ਪੁਰਾਣੇ ਬਜ਼ੁਰਗ ਤੇ ਮਾਈਆਂ ਬੜੀਆਂ ਸਿੱਧੀਆਂ ਗੱਲਾਂ ਕਰਦੇ ਸੀ। ਉਹਦੇ ਵਿੱਚ ਬਹੁਤੀ ਕੋਈ ਵਿਆਕਰਣ ਤੇ ਹੋਰ ਗੱਲਾਂ ਨਹੀਂ ਸਨ ਹੁੰਦੀਆਂ, ਪਰ ਗੱਲਾਂ ਬਹੁਤ ਡੂੰਘੀਆਂ ਹੁੰਦੀਆਂ ਸਨ। ਉਹ ਕਹਿੰਦੇ ਸੀ ਵੀ ਜੇ ਉਹਨਾਂ ਨੂੰ ਪੁੱਛਣਾ ਨਾ ਵੀ ਬੇਬੇ ਰੱਬ ਕਿੱਥੇ ਹੁੰਦਾ, ਰੱਬ ਕਿੱਥੇ ਕਰਕੇ, ਤੇ ਉਹਨਾਂ ਨੇ ਆਲੇ ਦੁਆਲੇ ਵੇਖ ਕੇ ਤੇ ਉੱਤੇ ਆਕਾਸ਼ ਵੱਲ ਉਂਗਲ ਕਰ ਦੇਣਾ। ਆਮ ਹੀ ਪਿੰਡਾਂ ਦੇ ਵਿੱਚ ਅਸੀਂ ਆਕਾਸ਼ ਨੂੰ ਰੱਬ ਕਹਿੰਦੇ ਹੁੰਦੇ ਸੀ ਵੀ ਇੱਥੇ ਰੱਬ ਰਹਿੰਦਾ। ਮਤਲਬ ਕੀ ਸੀ ਉਹਦਾ? ਮਤਲਬ ਇਹ ਸੀ ਵੀ ਇਹਦੇ ਵੱਲ ਜੋ ਜਿਹੜੀ ਚੀਜ਼ ਤੁਸੀਂ ਆਕਾਸ਼ ਵੱਲ ਵਗਾਉਂਦੇ ਹੋ, ਪਰਤ ਕੇ ਆਪਣੇ ਉੱਤੇ ਆ ਕੇ ਡਿੱਗ ਪੈਂਦੀ ਹੈ। ਆਪਾਂ ਆਕਾਸ਼ ਵੱਲ ਜੋ ਵਗਾਈਏ, ਵੱਟਾ ਵਗਾਈਏ ਤੇ ਵੱਟਾ ਡਿੱਗੇਗਾ ਉੱਤੇ ਆ ਕੇ, ਫੁੱਲ ਵਗਾਈਏ ਤੇ ਫੁੱਲ ਡਿੱਗੇਗਾ ਉੱਤੇ ਆ ਕੇ। ਜੀਵਨ ਦੇ ਵਿੱਚ ਜੋ ਅਸੀਂ ਵੰਡਾਂਗੇ ਚਾਰੇ ਪਾਸੇ, ਜਿਹੜੀ ਚੀਜ਼ ਅਸੀਂ ਵੰਡ ਰਹੇ ਹਾਂ, ਦੇ ਰਹੇ ਹਾਂ ਦੂਜਿਆਂ ਨੂੰ, ਉਹ ਸਾਡੇ ਉੱਤੇ ਆਪਣੇ ਆਪ ਵਾਪਸ ਪਰਮਾਤਮਾ ਸਾਨੂੰ ਕਈ ਗੁਣਾ ਕਰਕੇ ਦੇ ਦਿੰਦਾ। ਬੜਾ ਪੁਰਾਣਾ ਰਿਵਾਜ ਸੀ ਵੀ ਇੱਕ ਰੁਪਈਆ ਮੱਥਾ ਟੇਕੋ ਤੇ ਗੁਰੂ ਤੁਹਾਨੂੰ ਸੌ ਦੇ ਦਿੰਦਾ। ਇਹ ਗੱਲ ਇਕੱਲੀ ਪੈਸਿਆਂ ਤੱਕ ਸੀਮਿਤ ਨਹੀਂ ਹੈ। ਇਹਦਾ ਮਤਲਬ ਇਹ ਕਿਸੇ ਨੂੰ ਇੱਕ ਸੁੱਖ ਦਿਓ ਤੇ ਰੱਬ ਤੁਹਾਨੂੰ ਸੌ ਸੁੱਖ ਦਿੰਦਾ, ਤੇ ਕਿਸੇ ਨੂੰ ਇੱਕ ਦੁੱਖ ਦਿਓ ਤੇ ਫਿਰ ਤੁਹਾਨੂੰ ਸੌ ਦੁੱਖ ਮਿਲਣਾ, ਆਪਣੇ ਆਪ ਹੀ ਮਿਲ ਜਾਣਾ। ਜੋ ਅੱਜ ਸਾਨੂੰ ਦੁੱਖ ਮਿਲ ਰਿਹਾ, ਇਹ ਅਸੀਂ ਕਿਤੇ ਨਾ ਕਿਤੇ ਜ਼ਰੂਰ ਦਿੱਤਾ ਹੈ। ਕਿਤੇ ਕਿਤੇ ਨਵੀਂ ਭਾਜੀ ਪੈਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਉਹਦੇ ਵਿੱਚ ਇੱਕ ਨਿਸ਼ਾਨੀ ਹੋਵੇਗੀ ਵੀ ਉਹ ਗੁਰਮੁਖ ਕਹੇਗਾ ਵੀ।